ਹਰ ਇੱਕ ਬੰਦੇ ਦਾ ਜਿਹੜਾ ट्रैवलिंग ਵੇ ਹੁੰਦਾ ਹੈ ਅਲੱਗ-ਅਲੱਗ ਹੁੰਦਾ ਹੈ। ਰੀਜ਼ਨ ਅਲੱਗ-ਅਲੱਗ ਹੁੰਦਾ ਵੀ ਕੋਈ ਕਿਉਂ ਘੁੰਮਦਾ ਕੋਈ ਕਿਉਂ ਘੁੰਮਦਾ। ਜਿਹੜਾ ਮੇਰਾ ਜੀਜ਼ਨ ਹੈ ਅਸੀਂ ਇਸ ਬਲੌਗ ਦੀ ਸੀਰੀਜ਼ ਦੇ ਵਿੱਚ ਅਸੀਂ ਸੋਚਿਆ ਸੀ ਅਸੀਂ ਜ਼ੀਰੋ ਪੈਸੇ ਦੇ ਵਿੱਚ ਟ੍ਰੈਵਲ ਕਰਾਂਗੇ। ਲਿਫਟਾਂ ਲੈ ਕੇ ਲੈ ਕੇ ਜਾਵਾਂਗੇ। ਲਿਫਟ ਲੈਣ ਦਾ ਰੀਜ਼ਨ ਇਹ ਆ ਵੀ ਅਲੱਗ-ਅਲੱਗ ਲੋਕਾਂ ਨੂੰ ਮਿਲਾਂਗੇ ਤੇ ਕੀ ਸੋਚਿਆ ਉਹਨਾਂ ਦੀ ਹਰ ਇੱਕ ਚੀਜ਼ ਨੂੰ ਹਨ ਰੱਖ ਕੇ ਅਸੀਂ ਇਹ ਸੋਚਿਆ ਸੀਗਾ ਤੇ ਬਹੁਤ ਵਧੀਆ ਹੀ ਲੋਕ ਮਿਲੇ ਸਾਨੂੰ। ਇਹਨਾਂ ਲੋਕਾਂ ਨੇ ਪਿਆਰ ਦਿੱਤਾ। ਤੇ ਉਹ ਤੁਸੀਂ ਦੇਖਿਆ ਹੀ ਆ ਵਲੋਗ ਦੇ ਵਿੱਚ ਸਤਿ ਸ਼੍ਰੀ ਅਕਾਲ ਪੰਜਾਬੀ ਉਹ ਇੱਕ ਨਵੇਂ ਵਲੋਗ ਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਵਾਲਾ ਵਲੋਗ ਦੇਖਿਆ ਤੁਹਾਨੂੰ ਪਤਾ ਹੋਣਾ ਜਿਹੜੇ ਵੀਰ ਇੱਥੋਂ ਦੇ ਲੋਕਲ ਸੀ ਉਹ ਆਪਣੇ ਕੈਂਪ ਦੇ ਵਿੱਚ ਲੈ ਗਏ ਸੀ ਜਿੰਨਾ ਦਾ ਨਾਮ ਹੈਗਾ ਨੇਚਰ ਕੈਂਪਸ ਰਕਸ਼ਮ ਦੇ ਵਿੱਚ ਪੈਂਦਾ ਹਿਮਾਚਲ ਤੇ ਰਾਤ ਦਾ ਖਾਣਾ ਪੀਣਾ ਇੰਨਾ ਵਲ ਸੀਗਾ ਦੇਖਦੇ ਆ ਵੀਰ ਉਹਨੇ ਕੀ ਬਣਾਉਂਦੇ ਆ ਤੇ ਇੱਥੇ ਹੀ ਕੈਂਪ ਦੇ ਵਿੱਚ ਰਹਿਣਾ ਹੈ ਆਪਾਂ ਬਹੁਤ ਵਧੀਆ ਲੱਗ ਰਿਹਾ ਹੈ ਇੰਨਾ ਚੰਗੇ ਲੋਕ ਮਿਲੇ ਆਪਾਂ ਨੂੰ ਆਓ ਦਿਖਾਈਏ ਵੀਰ ਕੀ ਬਣਾਉਂਦਾ ਆ ਹੁਣ ਕੀ ਬਣਾ ਰਹੇ ਹੋ ਵੀਰ ਕੜਾਈ ਪਨੀਰ ਕੜਾਈ ਤੁਹਾਨੂੰ ਪੰਜਾਬੀ ਵੈਸੇ ਮੈਂ ਬੋਲਦਾ ਸਮਝ ਆ ਜਾਂਦੀ ਹੈ ਨਾ ਵੀਰੇ ਆ ਚਲੋ ਹੁਣ ਸਬਜੀ ਸਬਜੀ ਬਣਾਉਣੀ ਹੈ ਮੈਂ ਵੀ ਨਾਲ ਹੈਲਪ ਕਰਾਉਣੀ ਹੈ ਵੀਰ ਦੀ ਤੇ ਪਿਆਜ਼ ਇਦਾਂ ਹੀ ਕੱਟਨੇ ਆ ਵੀਰੇ ਹਾਂਜੀ ਹਾਂਜੀ ਭੁੰਨੇ ਪੈਣੇ ਆ ਹਲਕਾ ਸਾ ਭੁੰਨ ਇਸ ਕੋ ਅਭੀ ਇਸ ਕੋ ਇੱਕ ਬਾਰ ਖੋਲੀ ਅੱਛਾ ਐਸੇ ਖੋਲੋਗੇ ਨਾ ਹਾਂਜੀ ਫਿਰ ਉਸਕੇ ਬਾਅਦ ਇਸ ਕੋ ਕੀ ਬਣਾ ਰਹੇ ਆਪਾਂ ਵੀਰੇ ਪਨੀਰ ਦੀ ਕਿਹੜੀ ਕੜਾਈ ਪਨੀਰ ਬਣਾ ਰਿਹਾ ਵੀਰੇ ਕੜਾਈ ਪਨੀਰ ਬਣਾ ਕੇ ਦੇਣਗੇ ਚਲੋ ਆਪਾਂ ਇਹਨਾਂ ਨਾਲ ਥੋੜਾ ਕੰਮ ਕਰਾਈਏ ਤੇ खोल दी पहला खोल के गलबात करते हैं तो आप प्याज प्यूज भुन कड़छी कड़छी कहते सुक जूगा फिर प्याज तेल पाने आज मेड कटाई पनीर खानगे अपना ਅਜੀ ਤੁਹਾਨੂੰ ਆਪਾਂ ਸਾਰਾ ਦਿਖਾਉਨੇ ਰੈਸਪੀ ਕਿਵੇਂ ਬਣਦੀ ਆ ਵੀਰਾ ਕਿਵੇਂ ਬਣਾਉਂਦਾ ਆ ਤੇ ਵੀਰ ਕਹਿੰਦਾ ਕਦੇ ਮੈਂ ਅੰਮ੍ਰਿਤਸਰ ਨਹੀਂ ਆਇਆ ਤੇ ਆਪਾਂ ਹਨਾ ਕਦੇ ਵੀ ਪੰਜਾਬ ਚ ਕੋਈ ਤੁਸੀਂ ਗੁਰਦੁਆਰਾ ਐਕਸਪਲੋਰ ਨਹੀਂ ਕੀਤਾ ਜ਼ਰੂਰ ਆਈਏ ਬਾਜੀ ਹਾਂ ਜ਼ਰੂਰ ਆਇਓ ਹੁਣ ਠੀਕ ਹੈ ਆਪਕੋ ਰਿਕਵੈਸਟ ਹੈ ਹਾਂ ਹਮ ਹਮ ਤੁਕੇ ਹਮਾਰਾ ਦਿਲ ਕਰ ਰਿਹਾ ਹੈ ਭਈ ਤੁਕੇ ਜਿਸਕੇ ਸਾਥ ਮੈਚਿੰਗ ਹੋ ਜਾਂਦੀ ਹੈ ਨਾ ਹਾਂਜੀ ਹਾਂਜੀ ਪਿਆਰ ਵਧ ਜਾਂਦਾ ਹੈ ਤਾਂ ਉਸਕੋ ਡੇਲ ਕਰਤੇ ਵੀ ਬੰਦਾ ਜਲਦੀ ਜਲਦੀ ਆਏ ਹਮਾਰੇ ਕੋਲ ਹਾਂ ਗੁਮਾਏ ਉਸਕੋ क्या क्या सुना आपने वैसे पंजाब में फेमस जगह लोकेशन मतलब कुछ सुना होगा या कभी देखा और वीडियो में देखा होगा यहाँ यहाँ पे जाएंगे हम ऐसा तो कभी अभी कुछ नहीं। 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 बस, ऐसा है ना एक्सप्लोर हम आएंगे हम है ना मैं हिमाचल के अंदर ही ऐसी पता लगा क्या क्या चीज है वहाँ के लोग कैसे हैं हाँ ये चीज बढ़ गया है पानी सुखे फिर तेल पौने तेल कम तो नहीं सही है ना तेल, हाँ तेल सरसों का तेल है, वही। तेल है।, तेल है। तेल अभी वो हो जाएगा ना धुआं छोड़ने लगेगा तब पूरा इसको कच्चा तेल होता है कच्चा तेल होता है हाँ ये और नहीं तो हाँ उसकी हमक जी आने लगती है कच्चे तेल की है ना हाँ जी हाँ जी अच्छा जो यहाँ पे ट्रैवलर आते हैं है ना रहने के लिए स्टे करते हैं यहाँ पे और खाना पीना फिर इधर से कर लेते हैं ना ਵੀ ਦਿੱਤੇ ਹਨ ਉਹ ਗੱਲ ਸ ਇਨਕਲੂਡਡ ਐਕਸਕਲੂਡਡ ਹਾਂ ਇਨਕਲੂਡਡ ਮਤਲਬ ਉਸਕੇ ਰੈਂਟ ਮੇ ਹਨਾ ਉਸਕੇ ਸਾਥ ਇਨਕਲੂਡ ਹੂੰ ਜੀ ਜੇ ਆਪ 1750 ਪਰ ਮੈਂ ਜਰੂਰ ਜੇ ਤੁਸੀਂ ਇੱਥੇ ਹੋਮ ਸਟੇ ਮਤਲਬ ਹੋਮ ਸਟੇ ਵੀ ਆ ਕੈਂਪਸ ਚ ਸਟੇ ਕਰਨੀ ਆ ਤੇ ਇੱਕ ਵਾਰੀ ਤੁਸੀਂ ਇਹਨਾਂ ਤੋਂ ਖਾਣਾ ਪੀਣਾ ਖਾਓ ਬਹੁਤ ਸਾਫ਼ ਸੁਥਰਾ ਖਾਣਾ ਪੀਣਾ ਆ ਤੇ ਤੁਹਾਨੂੰ ਵਧੀਆ ਲੱਗੂਗਾ

ਉਹ ਬਾਤ ਉਹ ਮਾਤੇ ਨੂੰ ਪਤਾ ਨਹੀਂ ਲੱਗਿਆ ਹੂੰ ਲੋ ਜੀ ਕੜਾਈ ਪਨੀਰ ਬਣੂਗਾ ਹੁਣ ਬੜੀਆ ਖਿਲਾਤੇ ਆਪਾਂ ਅਗਰ ਉਹ ਕੀ ਹੈ ਵੀਰੇ ਇਹ ਅੱਛਾ ਜੀਰਾ ਤੇ ਧਨੀਆ ਹੈ ਨਾ ਹੂੰ ਸਾਬਤ ਪੌਣੀ ਹੋਣਾ ਧਨੀਆ ਸਾਬੂਤ ਧਨੀਆ ਬੜੀਆ ਫਲੇਵਰ ਦਿੱਤਾ ਬੜੀਆ ਫਲੇਵਰ ਦਿੱਤਾ ਹੈ ਮੈਂ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਕੇ ਉਹ ਨਹੀਂ ਫਿਰ ਉਹ ਦਿੱਕਤ ਰਹਿੰਦੀ ਹੈ ਨਾ ਹੂੰ ਸਹੀ ਆ ਵੀ ਕਹਿੰਦੇ ਜਿਆਦਾ ਮਸਾਲੇ ਯੂਜ਼ ਨਹੀਂ ਕਰਦੇ ਕਈ ਆਸੀਂ ਆਪਾਂ ਖਾਂਦੇ ਆ ਜਿੱਥੇ ਉਹ ਜਿਆਦਾ ਮਸਾਲੇ ਪਾ ਦਿੰਦੇ ਬਾਅਦ ਚ ਖਰਾਬੀ ਕਰਦੇ ਆ ਨਾ ਉਹ ਹਮਾਰਾ ਫਿਰ ਪੇਟ ਅੰਦਰੋਂ ਦੁਖਦੀ ਆ ਉਤਰਾ ਪੁੜਦਾ ਉਹ ਇੱਕ ਵਾਰ ਤੋ ਵਧੀਆ ਲੱਗੇਗਾ ਖਾਣੇ ਮੇ ਪਰ ਬਾਅਦ ਮੇ ਉਹ ਦਿੱਕਤ ਕਰਦਾ ਹੈ ਨਾ ਖਾਣਾ ਪੀਣਾ ਬਿਲਕੁਲ ਸਾਦਾ ਸਿੰਪਲ ਫੈਮਿਲੀ ਵਾਂਗੂ ਜਿਵੇਂ ਆਪਾਂ ਘਰੇ ਖਾਂਦੇ ਆ ਨਾ ਉਦਾਂ ਹੀ ਤੁਹਾਨੂੰ ਬਣਾ ਕੇ ਦੇਣਗੇ ਇਹ ਤੇ ਰਸੋਈ ਬਹੁਤ ਵਧੀਆ ਛੋਟੀ ਰਸੋਈ ਬੜੀ ਘੈਂਟ ਆ ਤੁਸੀਂ ਰੇਨੋਵੇਟ ਕਰਨੀਆਂ ਨੇ ਹੋ ਜੇ ਹਾਂਜੀ ਅਭੀ ਰੇਨੋਵੇਟ ਕਰਨੀਆਂ ਹੈ ਇਸ ਨੂੰ ਬਰੀਆਸੇ ਬਣਾਉਣਾ ਸਾਰਾ ਸਿਸਟਮ ਅਭੀ ਆਪਕਾ ਜੋ ਅੰਦਰ ਡਾਈਨਿੰਗ ਹੋਲ ਨਹੀਂ ਲੀਕ ਆਪਨੇ ਨਹੀਂ ਡਾਈਨਿੰਗ ਹੋਲ ਜਹਾਂ ਪਰ ਉਹਨੇ ਬਾਈ ਕੀ ਖਾਈ ਤੇ ਖਾਈ ਆ ਆਪਣੇ ਬਾਹਰ ਇਹ ਬਾਹਰ ਅੰਦਰ ਹੂੰ ਵਾਹਾਂ ਪੇ ਵੀ ਉਸਕੋ ਵੀ ਰੇਨੋਵੇਟ ਕਰਨਾ ਹੈ ਕੈਂਪਸ ਵੀ ਰੇਨੋਵੇਟ ਕਰਨਾ ਹੈ ਜਿਹੜੇ ਜਿਹੜੇ ਇਹ ਸਭ ਅਭੀ ਹੋਰ ਚੌਥਾ ਹੋ ਗਿਆ ਹਨ ਅਭੀ ਸਟਾਰਟ ਅਪ ਹੀ ਕੀਆ ਸਟਾਰਟ ਅਪ ਕੀਆ ਹੈ ہمارا ਪਹਿਲਾ ਸਾਲ ਆ ਜੇ ਪਹਿਲੇ ਸਾਲ ਤੋਂ ਤੁਸੀਂ ਸਾਰਾ ਵਧੀਆ ਕੀਤਾ ਇੱਕ ਸਾਲ ਹੀ ਹੋਇਆ ਬਈ ਇਹਨਾਂ ਨੂੰ ਤੇ ਚਲੋ ਜੀਂਕੇ ਫਾਦਲ ਖੁੱਲ ਕੇ ਲਗਾਤਨਾ ਪਹਿਲੇ ਸੇ ਖੁਲਾਣਾ ਹੈ ਤੂੰ ਉਹ ਜੋ ਕੰਮ ਹੇਠੇ ਹੋਮਸਟੇਟ ਆ ਉਹ ਹੋਸਟਲ ਦੇ ਅੰਦਰ ਦਾ ਸਭ ਫਿਰ ਆਪ ਖੁੱਚੇ ਇੱਕ ਸਾਲ ਦੇ ਵਿੱਚ ਯਾਰ ਇਹਨਾਂ ਨੇ ਮਿਹਨਤ ਬਹੁਤ ਕੀਤੀ ਆ ਦੇਖੋ ਵੀ ਰੱਬ ਵਾਹਿਗੁਰੂ ਫਾਲੋ ਜਰੂਰ ਲਾਵੇ ਮਿਹਨਤ ਨੂੰ ਆ ਨਾ ਕਿਉਂਕਿ ਸਾਰਾ ਬੰਦਾ ਹਾਂ ਕੋਈ ਨਾ ਇੱਕ ਦੋ ਸਾਲ ਤੱਕ ਹੋਰ ਸੈਟਲਮੈਂਟ ਹੋ ਜਾਊਗੀ ਸਾਰੀ ਕੋਈ ਨਾ ਵਾਹਿਗੁਰੂ ਕਰੇ ਜਲਦੀ ਜਲਦੀ ਸੈਟਲਮੈਂਟ ਹੋਵੇ ਇਹਨਾਂ ਦੀ ਸੈੱਟ ਹੋ ਗਏ ਫਿਰ ਹੋਰ ਪੰਜਾਬ ਨੂੰ ਮਿਲਾਂਦੇ ਆ ਜੀ ਜਰੂਰ ਵੀ ਵਾਹਿਗੁਰੂ ਸਭ ਨੂੰ ਕੁਝ ਆਪ ਜਿਵੇਂ ਵਾਹੀ ਵੀ ਲੇਗੇ ਤੁਸੀਂ ਜਰੂਰ ਭਗਾਇਆ ਹਾਂਜੀ ਹਾਂਜੀ ਬੜੀਆ ਵਾਹੀ ਲੋਕ ਮਿਲਦੇ ਨੇ ਚਲੋ ਠੀਕ ਆ ਬਣਾਉਨੇ ਆ ਖਾਣਾ ਪੀਣਾ ਤੇ ਤੁਹਾਨੂੰ ਬਾਅਦ ਚ ਦਿਖਾਉਨੇ ਆ ਬਾਅਦ ਚ ਜਦੋਂ ਬਣ ਗਿਆ ਤੇ ਇਹ ਰਜੇ ਕੱਚਾ ਆ ਥੋੜਾ ਹੋਊ ਜੂਗਾ ਇਹ ਫਿਰ ابھی ਨਹੀਂ ਬਾਵਾ ਜੀ ਹਾਂ ابھی 1-2 ਮਿੰਟ ਹੋਰ ਲੱਗੇਗਾ ਪਾਤੇ ਮਸਾਲੇ ਮਸੂਲੇ ਜਿਹੜੇ ਜੀਰਾ ਕਾਲੀ ਮਿਰਚ ਕਾਲੀ ਮਿਰਚ ਕਈ ਨਾ ਸੱਚੇ ਸੁੱਕਾ ਧਨੀਆ ਹੋਰ ਤੇ ਫਲੇਵਰ ਵਧੀਆ ਹੁੰਦਾ ਇਹਨਾਂ ਦਾ ਖੜੇ ਮਸਾਲੇ ਕਹਿੰਦੇ ਨੇ ਇਸ ਨੂੰ ਖੜੇ ਮਸਾਲੇ ਹਾਂ ਲੋ ਜੀ ਭੁੰਨਦੇ ਪਿਆਰ ਸ਼ਿਮਣਾ ਮਿਰਚਾ ਹੁਣ ਕਿਵੇਂ ਲੱਗ ਰਿਹਾ ਵੀਰੇ ਬਹੁਤ ਜੀ ਅਨੰਦ ਕਰਕੇ ਸਾਨੂੰ ਨਵਾਂ ਨਵਾਂ ਐਕਸਪੀਰੀਅੰਸ ਮਿਲਦਾ ਆ ਹਾਂ ਲੋ ਜੀ ਜਾਂਦਾ ਹਾਂ ਜੇ ਸ਼ਿਮਣਾ ਗਿਆ ਜੀ ਉਹ ਵੀ ਤੁਹਾਡੀ ਨਾਲ ਇੱਕ ਨਵਾਂ ਸੇ ਐਕਸਪੀਰੀਅੰਸ ਸੀਗਾ ਵੀਰੇ ਤੇ ਜਦੋਂ ਵੀ ਵੀਰ ਨੂੰ ਮਿਲਦਾ ਹੈ ਵੀਰ ਨਾਲ ਕਿਤੇ ਜਾਣੇ ਆ ਤੇ ਇੱਕ ਨਵਾਂ ਕੁ ਸਿੱਖ ਨੂੰ ਮਿਲਦਾ ਆ ਕਿਉਂਕਿ ਹੋਰ ਕਿਤੇ ਜਾਈਦਾ ਆ ਪਰ ਉਸ ਨੂੰ ਸਿੱਖ ਨੂੰ ਨਹੀਂ ਮਿਲਦਾ ਐਸ਼ ਕਰਕੇ ਆਏ ਨੇ ਐਸ਼ ਵਿਰਸਤੀ ਕਰਕੇ ਜਿਵੇਂ ਕਹਿੰਦੇ ਆ ਘੁੰਮ ਫਿਰ ਕੇ ਆ ਜੰਨੇ ਆ ਪਰ ਉਹਦੇ ਬਹੁਤ ਵਧੀਆ ਲੱਗ ਰਿਹਾ ਧੰਨਵਾਦੀ ਆ ਵੀਰੇ ਤੁਹਾਡਾ ਆਪਾਂ ਵੀਡੀਓ ਤੇ ਵੀ ਕਹਿੰਦੇ ਆ ਉਦਾਂ ਵੀ ਆਪਾਂ ਕਹਿ ਲੀਦਾ ਯਾਰ ਨਾ ਜਿਹੜੀ ਚੀਜ਼ ਆ ਧੰਨਵਾਦ ਕਹਿਣ ਵਾਲੀ ਆ ਉਹ ਕਹਿ ਲੀਦਾ ਹੁੰਦਾ ਯਾਰ ਤੇ ਜੀ ਹਾਂ ਠੀਕ ਆ ਪੂਰਾ ਇੰਜੋਏਮੈਂਟ ਕਰਦੇ ਪਏ ਹੁਣ ਹਾਂਜੀ ਲੋ ਵੀ ਤੜਕਾ ਪੁੱਜ ਗਿਆ ਯਾ ਤੇ ਵੀਰ ਉਧਰ ਪਨੀਰ ਘੱਟਦਾ ਪਿਆ ਯਾ ਇਹ ਕਹਿੰਦੇ ਕੜਾਈ ਪਨੀਰ ਬਣ ਗਿਆ ਬਸ ਪਨੀਰ ਪਾ ਦੇਣਾ ਹੁਣ ਦੇਖੋ ਗਰੇਵੀ ਕਿੰਨੀ ਸੋਹਣੀ ਲੱਗਦੀ ਬਈਆ ਪੂਰਾ ਇਹ ਰੈਸਟੋਰੈਂਟ ਤੁਹਾਨੂੰ ਪੂਰਾ ਨਾ ਬਾਰੇ ਸਬਜੀ ਸੁੱਲਤੀ ਸਭ ਕੁਝ ਬਣਾਉਣਾ ਹੁੰਦਾ ਨਾ ਹੂੰ ਸਭ ਕੁਝ ਹੁੰਦਾ ਇਹਨਾਂ ਨੂੰ ਬਣਾਉਣ ਚਲੋ ਇਹ ਚ ਪਨੀਰ ਪਾ ਕੇ ਹੁਣ ਇਹ ਰੈਡੀ ਆ ਇਹ ਆ ਕੇ ਲਾਤੀ ਆ ਬਣਾਉਣੇ ਵੀ ਪਿਆਰ ਨਾਲ ਹਨ ਖਾਣਨ ਤੇ ਖਾਂਦੇ ਵੀ ਪਿਆਰ ਨਾਲ ਹਨ ਚਲੋ ਵਧੀਆ ਆ ਇਹੀ ਇੱਕ ਲਾਈਫ ਗਦੇ ਬਾਈ ਇਹਨਾਂ ਨੇ ਲੋ ਵੀ ਪੈ ਗਿਆ ਪਨੀਰ ਤੇ ਬਸ ਰੈਡੀ ਹੈ ਤੋਂ ਬਾਅਦ 5 ਮਿੰਟ ਬਾਅਦ ਤੇ ਰੋਟੀ-ਪੀ ਸ਼ੱਕਦੀਆਂ ਤੇ ਤੁਹਾਨੂੰ ਗੋਣੇ ਬਾਅਦ ਚ ਇਹ ਨੀ ਕਿਹਾ ਮੁੰਡਾ ਆ ਗਿਆ। ਇਹ ਆਪਣੀ ਲਾਗੂ ਨੀ। ਲੋ ਵੀ ਇੱਦਾਂ ਤੋਂ ਆਪਣੀ ਸਬਜ਼ੀ ਰੈਡੀ ਆ ਤੇ ਵੀਰ ਆ ਆਟਾ ਗੁੰਨਦਾ ਪਿਆ ਆਪਣੇ ਲਈ। ਇਹ ਨਾ ਯਾਰ ਆਪਣੇ ਰਿਸ਼ਤੇਦਾਰ ਨਹੀਂ ਕਰਦੇ ਵੀਰੇ। ਜਿਵੇਂ ਹਮ ਰਿਸ਼ਤੇਦਾਰੀ ਮੇ ਜਾਏ ਨਾ ਇੱਕ ਦੋ ਚੱਲ ਚੱਲੋ ਸਹੀ ਰਿਸ਼ਤੇਦਾਰ ਪਰ ਜ਼ਿਆਦਾਤਰ ਹਮ ਤੋਂ ਜੋ ਸੱਚ ਆ ਬਈ ਸੱਚ ਬਤਾ ਦਿੰਦੇ ਆ। ਉਹ ਨਹੀਂ ਇਤਨਾ ਪਿਆਰ ਕਰਤੇ ਜਾਂ ਨਾ। ਪਰ ਠੀਕ ਆ ਇੱਕ ਦੋ ਉਹ ਤੋਂ ਇੱਕ ਦਿਨ ਰਹਿਣਾ ਪੜਦਾ ਇਹਨਾਂ ਨੂੰ ਉਹ ਐਸਾ ਸੋਚਦੇ ਵੀ ਜਲਦੀ ਜਾਏ। ਉਹਨਾਂ ਨੂੰ ਖਾਣਾ ਬਣਾ ਲੈਣਾ ਤਨਾ ਮੁਸ਼ਕਿਲ ਹੋ ਜਾਂਦਾ ਹੈ। ਇੱਕ ਦੋ ਹੁੰਦੇ ਐਸੇ ਤੇ ਕੋਈ ਅੱਜ ਤੱਕ ਹੁੰਦਿਆ ਠੋਪਿਆ ਵਾਜੀ। ਹਾਂਜੀ ਹਾਂਜੀ। ਦੋਸਤੀ ਤਾਂ ਅਸੀਂ ਚੁਣ ਕੇ ਦਿੰਦੇ ਹਾਂ। ਹੂੰ। ਖੁਦ ਚੁਣਦੇ। ਹਾਂਜੀ। ਚੱਲੇਗੇ ਆਪ ਲੋਕ ਤਾਂ ਵੀ। ਹੂੰ। ਮਨ ਨਹੀਂ ਕਰਦਾ। ਅੱਛੇ ਨਹੀਂ ਲੱਗਦੇ ਤੇ ਕਿਉਂ ਕਰਨਾ। ਅ ਕਹਿੰਦੇ ਤੁਸੀਂ ਸਾਨੂੰ ਅੱਛੇ ਲੱਗੇ ਹਨ ਤੇ ਇਹੀ ਪਿਆਰ ਆ ਬਈ। ਹੂੰ। ਅੱਛਾ ਬਈ। ਯਾ ਆਪ ਦੇ ਲੋਕਾਂ ਦਾ ਤਿਆਰ। ਲੋ ਜੀ ਇੱਧਰ ਵੀ ਤਿਆਰ ਆ ਆਪਣੀ। ਹੂੰ। ਥੋੜਾ ਜਿਹਾ ਤੋਸੇ ਹੋ ਗਈ ਤਿਆਰ ਆਪਣੇ ਉੱਧਰ ਰੋਟੀਆਂ ਵੀ ਆਪਾਂ ਉਹਨਾਂ ਤਿਆਰ ਨੇ ਹਾਂਜੀ ਟਾਈਮ ਤਕਰੀਬਨ ਸਾਢੇ ਕਿਨੋਂ ਹੋ ਗਏ ਹਨ ਹਾਂਜੀ ਹਾਂਜੀ ਤੇ ਚਲੋ ਠੀਕ ਆ ਕਰਦੇ ਆਪਾਂ ਤੁਹਾਡੇ ਨਾਲ ਬਾਅਦ ਚ ਗੱਲਬਾਤ ਰੋਟੀ ਤਿਆਰ ਹੋ ਜੇ ਫਿਰ ਖਾਂਦੇ ਆ ਰੋਟੀਆਂ ਤਿਆਰ ਨੇ ਆਪਾਂ ਨਾਲ ਨਾਲ ਪਰਟੀ ਕੰਨੇ ਆ ਜਲਦੀ ਰਹਿ ਜਾਣਗੇ ਚਲੋ ਜੀ ਰੋ ਉੱਥੇ ਬੇਲ ਦਾ ਪਿਆ ਜਾ ਰੋਟੀਆਂ ਵੀਰੇ ਬਹੁਤ ਸੋਹਣੀਆਂ ਲਾਹਣ ਨੇ ਪਤਲੀਆਂ ਵਧੀਆਂ ਵਧੀਆ ਆਖ ਲੈਣ ਦੇ ਗਾਓ ਫੇ ਫੇ ਕਿ ਰੱਖੀਏ ਆਪਾਂ ਜੀ ਕੋਈ ਡੱਬਾ ਦੇ ਰੋ ਹਣਾ ਤੁਸੀਂ ਫੇਰ ਵੇਲ ਕੇ ਸਾਈਡ ਤੇ ਰੱਖੀ ਚੱਲੋ ਵੀਰੇ ਆਪਾਂ ਇੱਥੇ ਖਾਣਾ ਨਹੀਂ ਦੇਖ ਨਹੀਂ ਤਾਂ ਇਕੱਠੇ ਖਾਣ ਖਾ ਲਾਂਗੇ ਅੰਦਰ ਨਹੀਂ ਤਾਂ ਹਣਾ ਬਾਈ ਜੀ ਨਾਲ ਨਾਲ ਹੀ ਖਾ ਲਓ ਨਹੀਂ ਨਹੀਂ ਇਕੱਠੇ ਖਾ ਲਾਂਗੇ ਨਾਲ ਨਾਲ ਨਹੀਂ ਨਹੀਂ ਸਾਥ ਸਾਥ ਹੀ ਖਾ ਲਓ ਗਰਮਾ ਗਰਮ ਰੋਟੀਆਂ ਜੀ ਖਾ ਕੇ ਪਾਵਾਂਗੇ ਫਿਰ ਆਪਾਂ ਜਾਣਾ ਤੇ ਸਾਹ ਜੀ ਹਾਂਜੀ ਹਾਂਜੀ ਇਹ ਤਾਂ ਲੋਕ ਨੇ ਹੂੰ ਤੇ ਸਫਰ ਕਿਹੜਾ ਹੈ ਆਪਣਾ 15 ਘੰਟੇ 16 ਘੰਟੇ ਦਾ ਸਫਰਾ ਹਾਂ ਸਫਰ ਬਹੁਤ ਹੂੰ ਅੱਜ ਦਾ ਠਰਾਂ ਘੰਟੇ ਦਾ ਲਗਦਾ ਅੱਗੇ ਮੈਂ ਬਹੁਤ ਦੁੱਬੇ ਚਲੋ ਇਹ ਰਹਦੇ ਨਾ ਵਾਹਾਂ ਸੇ ਵੀ 2.5 ਘੰਟਾ ਲੱਗ ਜਾਂਦਾ ਅੱਗੇ ਮੇਲ ਤਾਂ ਬਹੁਤ ਲੰਮਾ ਤੋਂ ਬੁਵੀ ਪਾਣੀ ਦੀ ਬੋਤਲ ਪਾਰ ਲੈਂਦੀ ਰੋਟੀ ਖਾ ਜਾਂਦੀ ਆਪਾਂ ਤੇ ਹੁਣ ਜਾ ਕੇ ਸੋਈਏ ਇੱਥੋਂ ਨਿਕਲਦੇ ਆਂ ਤੇ ਆਦੇ ਕਿਲੋ ਬਾਈ ਜਿਹੜਾ ਇਹਨਾਂ ਦਾ 3500 ਰੁਪਏ ਦਾ ਰੈਂਟ ਆ ਇਹ 3500 ਰੁਪਏ ਦਾ ਦਿੰਦੇ ਆ ਤੇ ਆਪਾਂ ਨੂੰ ਬਿਲਕੁਲ ਫ੍ਰੀ ਚ ਦਿੱਤਾ ਇਹਨਾਂ ਨੇ ਦੇਖੋ ਕਿੰਨਾ ਵਧੀਆ ਲੱਗਦਾ ਹੈ ਨਾ ਇਹ ਆਪਣੀ ਪੰਜਾਬ ਦੀ ਪਛਾਣ ਆ ਬਾਈ ਤਾਂ ਹੀ ਕਹਿੰਦੇ ਆ ਪੰਜਾਬੀਓ ਕਦੇ ਵੀ ਕੋਈ ਗਲਤ ਕਿਤੇ ਵੀ ਸਟੇਟ ਤੇ ਜਾਨੇ ਹੋ ਤਾਂ ਜੀ ਜੀ ਕਹਿ ਕੇ ਹੀ ਗੱਲ ਕਰੋ ਤੁਸੀਂ ਹਰ ਇੱਕ ਬੰਦੇ ਨਾਲ ਰਿਸਪੈਕਟ ਨਾਲ ਗੱਲ ਕਰੋ ਉਹ ਕਿਤੇ ਨਾ ਕਿਤੇ ਆਪਣੀ ਕਮਿਊਨਿਟੀ ਲਈ ਵਧੀਆ ਆ ਤੇ ਦੇਖੋ 3500 ਰੁਪਏ ਦਾ ਜਿਹੜਾ ਟੈਂਟ ਹਰ ਇੱਕ ਬੰਦੇ ਨੂੰ ਦਿੰਦੇ ਆ ਤੋ ਸਾਡੇ ਲਈ ਫ੍ਰੀ ਦਿੱਤਾ ਉਹਨਾਂ ਨੇ ਦੇ ਲਓ ਤੇ ਇਹੀ ਪਿਆਰ ਆ ਬੱਸ ਵਾਪਿਓ ਤੇ ਚਲੋ ਬੂਟ ਲਾਈਏ ਚੱਲੀਏ ਆ ਦੇਖੋ ਆਦਤ ਆ ਗਿਆ ਪੂਰਾ ਫਿਰ ਆਦਰ ਟਿਕਾਣਾ ਆਪਣਾ ਪਾਣੀ ਵੀ ਬਾਈ ਕਹਿੰਦੇ ਇੱਥੋਂ ਲੈ ਆਓ ਆਪਾਂ ਨੂੰ ਪਾਣੀ ਤੇ ਪਾਣੀ ਦਿੱਤਾ ਸੀਗਾ ਆ ਦੇਖ ਲਓ ਚਲੋ ਠੀਕ ਆ ਹੁਣ ਆਪਾਂ ਤੁਹਾਨੂੰ ਸਵੇਰੇ ਮਿਲਦੇ ਹਾਂ ਪੂਰਾ ਠੰਡਾ ਹੋਏਗਾ ਬਾਈ ਹੁਣ ਆਪਾਂ ਅੱਗੇ ਚੱਲੀਏ ਫੇਰੇ